Jan Shakti studio Punjab ਵਿੱਚੋਂ ਪਿਆਰੇ ਦਰਸ਼ਕ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ ਕਰਦਾ ਹਾਂ, welcome ਕਰਦਾ ਹਾਂ। ਅੱਜ ਹੈ ਸੰਡੇ ਤੇ ਅੱਜ ਹੈ 22 ਦਸੰਬਰ 2024। ਤੇ ਜਦੋਂ ਅਸੀਂ ਸੁਰਖੀਆਂ ਪ੍ਰੋਗਰਾਮ ਦੀ ਗੱਲ ਕਰਦੇ ਹਾਂ, ਸੁਰਖੀਆਂ ਪ੍ਰੋਗਰਾਮ ਹਰ ਸੰਡੇ ਨੂੰ ਪੇਸ਼ ਕੀਤਾ ਜਾਂਦਾ, ਤਾਂ ਉਹਦੇ ਵਿੱਚ News Analysis ਕੀਤਾ ਜਾਂਦਾ ਹੈ। ਪਿਆਰੇ ਦਰਸ਼ਕੋ, ਅੱਜ ਜੋ ਅਸੀਂ ਆਪਣੇ ਸਟੂਡੀਓ ਵਿੱਚ ਨਿਊਜ਼ ਪੇਪਰ ਇਕੱਤਰ ਕੀਤੇ ਹਨ, ਉਹਨਾਂ 'ਚ ਮੇਰੇ ਸਾਹਮਣੇ ਦਿਖਾਈ ਦੇ ਰਹੇ ਹਨ ਅਜੀਤ ਹੈ, ਜਗਬਾਣੀ ਹੈ, ਇਸ ਤੋਂ ਇਲਾਵਾ ਜਗਰਾਉਂ ਬੁਲੇਟਿਨ ਹੈ, ਇੰਗਲਿਸ਼ ਨਿਊਜ਼ਪੇਪਰ ਦਾ ਸੰਡੇ ਟ੍ਰਿਬਿਊਨ ਹੈ ਤੇ ਕੁਝ ਹੋਰ ਨਿਊਜ਼ਪੇਪਰ ਇੱਥੇ ਅਰੇਂਜ ਕੀਤੇ ਗਏ ਜਿਨ੍ਹਾਂ ਦੀਆਂ ਹੈਡਲਾਈਨਸ ਦਾ, ਸਿਲੈਕਟਡ ਹੈਡਲਾਈਨਸ ਦਾ ਐਨਾਲਿਸਿਸ ਕੀਤਾ ਜਾਵੇਗਾ। ਪਿਆਰੇ ਦਰਸ਼ਕ, ਜਦੋਂ ਅਸੀਂ ਸਿਲੈਕਟਡ ਹੈਡਲਾਈਨਸ ਦਾ News Analysis ਕਰਦੇ ਹਾਂ ਤਾਂ ਤਿੰਨ ਪੁਆਇੰਟਸ ਨੂੰ ਹਮੇਸ਼ਾ ਅਸੀਂ ਫੋਕਸ ਕਰਦੇ ਹਾਂ, ਤਿੰਨ ਪੁਆਇੰਟਸ ਤੇ ਧਿਆਨ ਸਾਡਾ ਕੇਂਦਰਿਤ ਹੁੰਦਾ ਹੈ। ਫਸਟ ਪੁਆਇੰਟ ਕੀ ਹੈ ਕਿ ਸਿਲੈਕਟਡ ਹੈਡਲਾਈਨ ਦੀ ਬੈਕਗ੍ਰਾਉਂਡ ਸਟੋਰੀ ਕੀ ਹੈ। ਸੈਕੰਡ, ਅਸੀਂ ਦੇਖਦੇ ਹਾਂ ਜੋ ਅਸੀਂ ਨਿਊਜ਼ ਹੈਡਲਾਈਨ ਸਿਲੈਕਟ ਕੀਤੀ ਹੈ ਉਸ ਦੀ ਕਰੰਟ ਸਟੋਰੀ ਕੀ ਬਣਦੀ, ਤੇ ਥਰਡ ਕੀ ਹੈ ਕਿ ਉਸ ਦਾ ਫਿਊਚਰ ਕੋਰਸ ਕੀ ਹੋ ਸਕਦਾ ਹੈ। ਪਿਆਰੇ ਦਰਸ਼ਕੋ, ਜੋ ਮੈਂ ਸਭ ਤੋਂ ਪਹਿਲੇ ਨਿਊਜ਼ ਲੈ ਰਿਹਾ, ਲਗਭਗ ਸਾਰੇ ਨਿਊਜ਼ਪੇਪਰਸ ਨੇ ਕਵਰ ਕੀਤੀ ਹੈ, ਉਹ ਹੈ ਪੁਰਾਣੀ ਨਿਊਜ਼ ਚੱਲਦੀ ਆ ਰਹੀ ਹੈ ਪਹਿਲਾਂ ਦੀ, ਕਿਉਂਕਿ ਮਸਲਾ ਅੱਜ ਵੀ ਗੰਭੀਰ ਹੈ, ਸੰਕਟ ਪੁਰਾਣਾ ਚੱਲਦਾ ਆ ਰਿਹਾ, ਉਹ ਹੈ ਕਿਸਾਨਾਂ ਦੇ ਸੰਬੰਧੀ ਜਿਹੜਾ ਮਸਲਾ ਹੈ ਸਾਡਾ। ਹੁਣ ਇੱਥੇ ਜਦੋਂ ਮੈਂ ਤੁਹਾਡੇ ਨਾਲ ਇਹ ਗੱਲ ਸ਼ੇਅਰ ਕਰ ਰਿਹਾ ਤਾਂ ਮੇਰੇ ਸਾਹਮਣੇ ਇੱਕ ਨਿਊਜ਼ ਪਈ ਹੈ, ਜਗਰਾਉਂ ਬੁਲੇਟਿਨ ਛਪੀ ਹੈ। ਚਾਹੇ ਇਹ ਰੀਜਨਲ ਨਿਊਜ਼ਪੇਪਰ ਹੈ, ਪਰੰਤੂ ਇਸ ਨੇ ਕਾਫੀ ਵੱਡੀ ਨਿਊਜ਼ ਕਵਰੇਜ ਕੀਤੀ ਹੈ। ਝੋਨੇ ਦੀ ਕਾਟ ਅਤੇ ਪਰਾਲੀ ਦੇ ਪਰਚਿਆਂ ਖਿਲਾਫ ADC ਦਫ਼ਤਰਾਂ ਦਾ ਘਿਰਾਓ, ਨਵਾਂ ਖੇਤੀ ਡਰਾਫਟ ਕਿਸਾਨੀ ਤੇ ਕਾਰਪੋਰੇਟ ਦਾ ਨਵਾਂ ਹੱਲਾ ਕਰਾਰ, ਸ਼ਹਿਰ ਵਿੱਚ ਰੋਸ ਮਾਰਚ ਕੀਤਾ। ਹੁਣ ਗੱਲ ਇਹ ਲਗਭਗ ਇਹ ਸਾਰੇ ਪੰਜਾਬ 'ਚ ਹੀ ਹਾਲ ਹੈ। ਗੱਲ ਇਹ ਹੋ ਰਹੀ ਆ ਕਿ ਕਿਸਾਨ ਪਿਛਲੇ ਲਗਭਗ 5 ਸਾਲਾਂ ਤੋਂ, 2020 ਨੂੰ ਵੀ ਕਾਊਂਟ ਕਰ ਲਓ, 2024 ਕੰਪਲੀਟ ਹੋ ਰਿਹਾ ਹੈ, 2000 ਤੁਸੀਂ ਗੱਲ ਕਰ ਲਓ, 2020 ਵਿੱਚ ਸਾਡੇ ਕੋਲ ਕਰੋਨਾ ਦਾ ਸੰਕਟ ਆਇਆ ਸੀ, ਬਹੁਤ ਵੱਡਾ ਵਾਇਰਸ ਫੈਲਿਆ ਸੀ। ਉਸ ਦੌਰਾਨ ਵੀ ਸਾਡੇ ਕਿਸਾਨਾਂ ਨੇ ਦਿੱਲੀ ਬੈਠ ਕੇ ਦਿੱਲੀ ਦੇ ਬਾਰਡਰਸ ਤੇ ਭਾਰਤ ਸਰਕਾਰ ਦਾ, ਬੀਜੇਪੀ ਦਾ ਵਿਰੋਧ ਕੀਤਾ, ਕਿਉਂਕਿ ਉਹਨਾਂ ਨੇ ਤਿੰਨ ਕਾਲੇ ਕਾਨੂੰਨ ਜੋ ਕਿਸਾਨਾਂ ਦੇ ਖਿਲਾਫ ਜਾਂਦੇ ਸਨ ਔਰ ਪ੍ਰਾਈਵੇਟ ਸੈਕਟਰ ਨੂੰ ਜੋ ਪ੍ਰਮੋਟ ਕਰਦੇ ਸਨ, ਅਡਾਨੀ ਤੇ ਅੰਬਾਨੀ ਦੇ ਸੈਕਟਰ ਨੂੰ ਪ੍ਰਮੋਟ ਕਰ, ਉਸ ਦਾ ਵਿਰੋਧ ਕਰਨ ਵਾਸਤੇ ਬਹੁਤ ਵੱਡਾ ਇਹਨਾਂ ਨੇ ਜਹਾਦ ਵਿੱਢਿਆ ਔਰ ਅਖੀਰ ਵਿੱਚ ਸਫਲ ਵੀ ਹੋਏ। ਪਰੰਤੂ ਉਹ ਸਫਲਤਾ ਅਧੂਰੀ ਇੱਦਾਂ ਰਹਿ ਗਈ ਕਿ ਬਹੁਤ ਸਾਰੇ ਕਿਸਾਨਾਂ ਨੇ ਇਸ ਵਿਰੋਧ ਦਾ ਜੋ ਸਰਕਾਰ ਦੇ ਖਿਲਾਫ ਸੀ, ਉਸ ਦੀ ਸਪੋਰਟ ਕੀਤੀ। ਬਹੁਤ ਸਾਰੇ ਕਿਸਾਨਾਂ ਨੇ ਦੋਗਲੀ ਨੀਤੀ ਅਪਣਾ ਕੇ 2021 ਵਿੱਚ ਤੇ 2022 ਵਿੱਚ ਅਡਾਨੀ ਤੇ ਅੰਬਾਨੀ ਦੇ ਜੋ ਸਟੋਰ ਸਨ, ਕਣਕ ਦੇ ਸਟੋਰ, ਉਹਨਾਂ ਤੇ ਆਪਣੀ ਕਣਕ ਦੀ ਸੇਲ ਵੀ ਕੀਤੀ ਤੇ ਪਰਚੇਜ ਵੀ ਹੋਈ ਸਾਰੀ। ਸੋ ਗੱਲ ਹੋ ਰਹੀ ਹੈ ਕਿ ਕਿਸਾਨਾਂ ਦਾ ਮਸਲਾ ਕੀ ਹੈ। ਮੈਂ ਪਿਛਲੀ ਵਾਰ ਵੀ ਕਹਿੰਦਾ ਆ ਰਿਹਾ, ਅੱਜ ਨਵੀਂ ਗੱਲ ਨਹੀਂ ਹੈ ਕਿ ਕਿਸਾਨਾਂ ਦੀ ਮੰਗਾਂ ਨੂੰ ਕਲਾਸੀਫਾਈ ਕਰਨਾ ਕੋਈ ਸੌਖਾ ਕੰਮ ਨਹੀਂ ਹੈ। ਉਹਨਾਂ ਦੀ ਮੰਗਾਂ, ਸਭ ਤੋਂ ਵੱਡੀ ਮੰਗ ਇਹ ਹੈ ਕਿ ਐਮਐਸਪੀ ਹੈ, ਉਹ ਹੈ ਮਿਨੀਮਮ ਸਪੋਰਟ ਪ੍ਰਾਈਸ। ਕਣਕ ਔਰ ਝੋਨੇ ਦੀ ਗੱਲ ਹੋ ਰਹੀ ਹੈ। ਮੋਸਟਲੀ ਸਾਡੇ ਪੰਜਾਬ 'ਚ ਕਣਕ ਤੇ ਝੋਨਾ ਬੀਜਿਆ ਜਾਂਦਾ ਹੈ। ਜੇ ਝੋਨੇ ਦੀ ਗੱਲ ਕਰ ਲਈਏ ਤਾਂ ਮੈਂ ਸਮਝਦਾ ਬੇਥਾਹ ਪਾਣੀ ਵੇਸਟ ਹੁੰਦਾ ਤੇ ਜਿਹੜੀ ਬਿਜਲੀ ਦੀ ਵੀ ਵੇਸਟੇਜ ਹੁੰਦੀ ਹੈ। ਝੋਨਾ ਪੰਜਾਬ ਦੀ ਫਸਲ ਨਹੀਂ ਹੈ। ਇੱਕ ਝੋਨਾ ਖਾਸ ਤੌਰ ਤੇ ਯੂਪੀ ਔਰ ਬਿਹਾਰ ਵਿੱਚ ਐਕਸਪੋਰਟ ਕੀਤਾ ਜਾਂਦਾ, ਸਾਡੇ ਪੰਜਾਬ 'ਚੋਂ ਉੱਥੇ ਭੇਜਿਆ ਜਾਂਦਾ ਹੈ। ਤੇ ਜਿਹੜੀ ਪੰਜਾਬ ਦੀ ਫਸਲ ਕਣਕ ਹੈ, ਉਹ ਵੀ ਪੈਸਟੀਸਾਈਡ ਤੇ ਇਨਸੈਕਟੀਸਾਈਡ ਦੀ ਵਰਤੋਂ ਦੇ ਕਾਰਨ ਵਰਤੋਂ ਦੇ ਯੋਗ ਨਹੀਂ ਰਹੀ। ਬਹੁਤ ਸਾਰੇ ਐਕਸਪਰਟ ਇਹ ਕਹਿ ਰਹੇ ਹਨ ਕਿ ਕਣਕ ਖਾਣੀ ਬੰਦ ਕਰ ਦਿਓ। ਇੱਦਾਂ ਲੱਗਦਾ ਝੋਨਾ ਤੇ ਕਣਕ ਦੋਨਾਂ ਦੀ ਜਿਹੜੀ ਉਤਪਾਦ ਹੈ, ਦੋਨਾਂ ਦਾ ਜਿਹੜਾ ਪ੍ਰੋਡਕਸ਼ਨ ਹੈ, ਉਹ ਸਰਪਲਸ ਹੋ ਚੁੱਕੀ ਹੈ। ਕੋਈ ਵੀ ਉਹਦੇ ਵਿੱਚ ਜਿਹੜਾ ਸਟੋਰ ਹਾਊਸ ਆ, ਉਸ ਨੂੰ ਰੱਖਣ ਵਾਸਤੇ ਤਿਆਰ ਨਹੀਂ, ਕਿਉਂਕਿ ਆਲਰੇਡੀ ਸਪੇਸ ਹੀ ਹੈ ਨਹੀਂ। ਤੇ ਜਿਹੜੀਆਂ ਉਹ ਮਹਿੰਗੀਆਂ ਦਾਲਾਂ ਤੇ ਹੋਰ ਫਰੂਟ ਹਨ, ਸਬਜ਼ੀਆਂ ਹਨ, ਉਹਨਾਂ ਨੂੰ ਕਿਸਾਨ ਸਾਡੇ ਪੰਜਾਬ 'ਚ ਬੀਜ ਕੇ ਰਾਜੀ ਨਹੀਂ, ਕਿਉਂਕਿ ਉਹਨਾਂ ਤੇ ਕੇਅਰ ਤੇ ਪ੍ਰੋਟੈਕਸ਼ਨ ਤੇ ਮੈਨੇਜਮੈਂਟ ਜ਼ਿਆਦਾ ਲੱਗਦਾ ਹੈ। ਤੇ ਝੋਨਾ ਤੇ ਕਣਕ ਉਹ ਤੇ ਜਿਹੜੇ ਯੂਪੀ ਤੇ ਬਿਹਾਰ ਤੋਂ ਸਾਡੇ ਕੋਲ ਕਰਮਚਾਰੀ ਆਉਂਦੇ, ਕਰਿੰਦੇ ਆਉਂਦੇ ਹਨ, ਉਹੀ ਕੰਮ ਸੰਭਾਲ ਲੈਂਦੇ ਹਨ। ਤੇ ਸਾਡਾ ਖੇਤੀ ਦਾ ਢਾਂਚਾ ਐਂ ਲੱਗਦਾ ਸਿਰਫ ਦੋ ਫਸਲਾਂ ਤੇ ਨਿਰਭਰ ਹੋ ਗਿਆ ਹੈ, ਝੋਨਾ ਤੇ ਕਣਕ ਜਿਹੜੀ ਬੀਜੀ ਜਾ ਰਹੀ ਹੈ। ਬਾਅਦ ਵਿੱਚ ਕੀ ਹੁੰਦੀ ਹੈ? ਪਰਾਲੀ ਦੀ ਸਾੜ ਫੂਕ ਹੁੰਦੀ ਹੈ, ਸਟਬਲ ਬਰਨਿੰਗ ਜਿਸ ਨੂੰ ਅਸੀਂ ਕਹਿੰਦੇ ਹਾਂ, ਤੇ ਵਾਤਾਵਰਣ ਦੂਸ਼ਿਤ ਕੀਤਾ ਜਾਂਦਾ ਹੈ। ਤੇ ਇਸ ਦੇ ਜਿਹੜਾ ਹੁਣ ਮੰਗਾਂ ਹਨ, ਉਹਦੀ ਸਪੋਰਟ ਵਿੱਚ ਜਗਜੀਤ ਸਿੰਘ ਡੱਲੇਵਾਲ ਜੋ ਕਿਸਾਨੀ ਨੇਤਾ ਹਨ, ਪਿਛਲੇ ਲਗਭਗ ਉਹ 25 ਦਿਨਾਂ ਤੋਂ ਹੰਗਰ ਸਟ੍ਰਾਈਕ ਤੇ ਹਨ।
ਕਿਉਂਕਿ ਉਹ ਕਹਿ ਰਿਹਾ ਕਿ ਭਾਰਤ ਦੀ ਸਰਕਾਰ, ਬੀਜੇਪੀ, ਨਰਿੰਦਰ ਮੋਦੀ ਸਰਕਾਰ ਕਿਸਾਨਾਂ ਦੀ ਮੰਗਾਂ ਨੂੰ ਮੰਨਣ ਵਾਸਤੇ ਤਿਆਰ ਨਹੀਂ, ਸੁਣਨ ਵਾਸਤੇ ਤਿਆਰ ਨਹੀਂ ਹੈ। ਇਸ ਦੇ ਉਲਟ ਇਹ ਸੰਭਾਵਨਾ ਨਜ਼ਰ ਆ ਰਹੀ ਹੈ ਕਿ ਪ੍ਰਾਈਵੇਟ ਸੈਕਟਰ ਦਾ ਦੁਬਾਰਾ ਇਹ ਤੇ ਅਟੈਕ ਹੋ ਸਕਦਾ। ਪ੍ਰਾਈਵੇਟ ਸੈਕਟਰ ਇਹਦੀ ਖਰੀਦੋ ਫਰੋਖਤ ਕਰਨ ਵਾਸਤੇ ਜਿਹੜੀ ਕਿਸਾਨਾਂ ਦੇ ਉਲਟ ਜਾਏਗੀ, ਦੁਬਾਰਾ ਹਾਵੀ ਹੋ ਸਕਦਾ ਹੈ। ਸੋ ਗੱਲ ਇਹ ਹੋ ਰਹੀ ਹੈ ਕਿ ਜਿਹੜਾ ਸਾਡਾ ਕਿਸਾਨੀ ਸੰਕਟ ਆ, ਇਸ ਵਿੱਚ ਅਜੇ ਕੋਈ ਤਬਦੀਲੀ ਨਹੀਂ ਆਈ, ਬਰਕਰਾਰ ਹੈ, ਲਗਾਤਾਰ ਜਾਰੀ ਹੈ। ਤੇ ਵਿੱਚੇ ਖਬਰਾਂ ਸਾਨੂੰ ਇਹ ਵੀ ਸੁਣਾਈ ਦਿੰਦੀਆਂ ਸਨ ਕਿ ਇੱਕ ਜ਼ਬਰਦਸਤੀ ਜਗਜੀਤ ਸਿੰਘ ਡੱਲੇਵਾਲ ਜੋ ਹੰਗਰ ਸਟ੍ਰਾਈਕ ਤੇ ਹਨ, ਜੋ ਸਰੀਰਕ ਤੌਰ ਤੇ ਬਹੁਤ ਜ਼ਿਆਦਾ ਕਮਜ਼ੋਰ ਹੋ ਗਏ ਹਨ, ਕਿਉਂਕਿ ਉਹਨਾਂ ਨੇ ਅੰਨ ਹੀ ਨਹੀਂ ਖਾਧਾ। ਅੰਨ ਵਿੱਚ ਹੀ ਤਾਕਤ ਹੁੰਦੀ ਹੈ ਨਾ, ਖਾਣੇ ਵਿੱਚ ਤਾਕਤ ਹੁੰਦੀ ਹੈ, ਤੇ ਉਹਨਾਂ ਦੀ ਜਿਹੜੀ ਸਿਹਤ ਆ ਦਿਨੋਂ ਦਿਨ ਬਹੁਤ ਜ਼ਿਆਦਾ ਡਾਊਨ ਹੋ ਰਹੀ ਹੈ। ਸੋ ਇਹ ਬਹੁਤ ਜ਼ਿਆਦਾ ਵੱਡਾ ਮਸਲਾ ਹੈ ਕਿ ਇਸ ਕਿਸਾਨੀ ਸੰਕਟ ਨੂੰ ਕਿੱਦਾਂ ਸਮਝਿਆ ਜਾਵੇ, ਪਹਿਲਾਂ ਸਮਝਣਾ ਜ਼ਰੂਰੀ ਹੈ, ਤੇ ਉਸ ਨੂੰ ਕਿੱਦਾਂ ਸੋਲਵ ਕੀਤਾ ਜਾਵੇ, ਇਹਦਾ ਸਮਝ ਨਹੀਂ ਆ ਰਹੀ। ਨਾ ਸਰਕਾਰ ਨੂੰ ਸਮਝ ਆ ਰਹੀ ਹੈ, ਨਾ ਕਿਸਾਨਾਂ ਨੂੰ ਸਮਝ ਆ ਰਹੀ ਹੈ ਕਿ ਉਹਨਾਂ ਦਾ ਸੰਕਟ ਕੀ ਹੈ। ਪ੍ਰੈਸ਼ਰ ਤੌਰ ਤੇ, ਜਿਹੜਾ ਪ੍ਰੈਸ਼ਰ ਗਰੁੱਪ ਦੇ ਤੌਰ ਤੇ ਕਿਸਾਨ ਬਹੁਤ ਸਾਰੇ ਇਸ ਸਟ੍ਰਾਈਕ ਦਾ ਵਿਰੋਧ ਵੀ ਕਰ ਰਹੇ ਹਨ, ਕੋਈ ਸ਼ੱਕ ਨਹੀਂ। ਪਿਆਰੇ ਦਰਸ਼ਕੋ, ਇਹ ਸੀ ਫਸਟ ਨਿਊਜ਼ ਜਿਹੜੀ ਮੈਂ ਤੁਹਾਡੇ ਨਾਲ ਸ਼ੇਅਰ ਕੀਤੀ ਹੈ। ਅਗਲੀ ਗੱਲ ਆ ਰਹੀ ਹੈ ਪੋਲਿਟਿਕਸ ਦੀ। ਅਸੀਂ ਚਾਹੁੰਦੇ ਹੁੰਦੇ ਹਾਂ ਕਿ ਪੋਲਿਟਿਕਸ ਦੀ ਗੱਲ ਨਾ ਕੀਤੀ ਜਾਵੇ, ਕਿਉਂਕਿ ਪੋਲਿਟਿਕਸ ਦੀ ਗੱਲ ਇਸ ਕਰਕੇ ਕਰਨੀ ਚਾਹੀਦੀ ਹੈ ਕਿਉਂਕਿ ਪੋਲਿਟਿਕਸ ਸਾਡੀ ਸੁਸਾਇਟੀ ਨੂੰ, ਸਾਡੇ ਜੀਵਨ ਨੂੰ ਅਫੈਕਟ ਕਰਦੀ ਹੈ। ਬਹੁਤ ਸਾਰੇ ਥਾਵਾਂ ਤੇ ਨੈਗੇਟਿਵਲੀ ਇਫੈਕਟ ਕਰਦੀ ਹੈ ਕਿ ਜੋ ਪੋਲੀਟੀਸ਼ੀਅਨ ਡਿਸੀਜਨ ਲੈਂਦੇ ਹਨ, ਉਹ ਸਾਡੇ ਖਿਲਾਫ ਵੀ ਜਾਂਦੇ ਹਨ। ਬਹੁਤ ਸਾਰਾ ਸਾਡਾ ਨੁਕਸਾਨ ਹੁੰਦਾ। ਜੇ ਆਪਾਂ ਭਾਰਤੀ ਜਨਤਾ ਪਾਰਟੀ ਦੀ ਗੱਲ ਕਰੀਏ, ਜੋ ਉਹਨਾਂ ਨੇ ਹੁਣ ਤੱਕ ਫੈਸਲੇ ਲਏ, ਨੋਟਬੰਦੀ ਦਾ ਫੈਸਲਾ ਲਿਆ 2016 ਵਿੱਚ ਲਿਆ, GST ਲਾਇਆ ਤੇ ਅਦਾਨੀ ਤੇ ਅੰਬਾਨੀ ਨੂੰ ਜਿਹੜਾ ਪ੍ਰਾਈਵੇਟ ਸੈਕਟਰ ਦਿੱਤਾ ਜਾ ਰਿਹਾ ਹੈ, ਹੋਰ ਬਹੁਤ ਸਾਰੇ ਮਸਲੇ ਹਨ। ਉੱਥੋਂ ਕਲੀਅਰ ਹੋ ਰਿਹਾ ਕਿ ਜੇ ਪੋਲਿਟਿਕਸ ਹੈ ਸਾਡੇ ਜੀਵਨ ਨੂੰ, ਸਾਡੀ ਸੁਸਾਇਟੀ ਨੂੰ ਅਫੈਕਟ ਕਰਦੀ ਹੈ। ਹੁਣ ਮੈਂ ਜਿਹੜੀ ਪੋਲੀਟੀਕਲ ਜਿਹੜੀ ਨਿਊਜ਼ ਤੁਹਾਡੇ ਨਾਲ ਸਾਂਝੀ ਕਰ ਰਿਹਾ, ਉਹ ਹੈ ਇਲੈਕਸ਼ਨ ਜੋ ਪੰਜਾਬ 'ਚ ਹੋਏ ਹਨ, ਕੱਲ੍ਹ ਕੰਪਲੀਟ ਹੋਏ ਹਨ ਇਲੈਕਸ਼ਨ। ਉਹ 'ਚ ਸਾਰਿਆਂ ਦੀ ਗਿਣਤੀ ਸਾਡੇ ਸਾਹਮਣੇ ਨਹੀਂ ਆਈ ਹੈ ਕਿ ਪੰਜ ਜਿਹੜੇ ਨਗਰ ਨਿਗਮ, ਜਿਹਨਾਂ ਨੂੰ ਅਸੀਂ ਕਾਰਪੋਰੇਸ਼ਨ ਕਹਿੰਦੇ ਹਾਂ, ਤੇ ਇਸ ਤੋਂ ਇਲਾਵਾ 44, 44 ਜਿਹੜੀਆਂ ਸਾਡੀਆਂ ਨਗਰ ਕੌਂਸਲ ਜਾਂ ਜਿਨ੍ਹਾਂ ਨੂੰ ਅਸੀਂ ਕਹਿੰਦੇ ਹਾਂ ਜਿਹੜੇ ਸਿਟੀ ਕੌਂਸਲ ਜੋ ਕਹਿੰਦੇ ਹੋ, ਨਗਰ ਕੌਂਸਲ ਜਾਂ ਪੰਚਾਇਤ ਕੌਂਸਲਾਂ, ਪੰਚਾਇਤ ਜਿਹੜੇ ਨਗਰ ਕੌਂਸਲ, ਉਹਨਾਂ ਦੀ ਕੁੱਲ ਮਿਲਾ ਕੇ 44 ਗਿਣਤੀ ਹੈ ਤੇ ਪੰਜ ਸਾਡੇ ਕੋਲ ਕਾਰਪੋਰੇਸ਼ਨ ਹਨ, ਉਹਨਾਂ ਦੀ ਕੱਲ੍ਹ ਇਲੈਕਸ਼ਨ ਹੋਈ ਹੈ। ਤੇ ਉਹਦਾ ਸਾਹਮਣੇ ਮੇਰੇ ਕੋਲ ਅਜੀਤ ਦੀ ਨਿਊਜ਼ ਪਈ ਹੈ ਬਹੁਤ ਵੱਡੀ। ਪਟਿਆਲਾ ਵਿੱਚ ਆਪ ਦੀ, ਆਮ ਆਦਮੀ ਪਾਰਟੀ, ਜਿਸ ਦੀ ਅਗਵਾਈ ਪੰਜਾਬ ਵਿੱਚ ਭਗਵੰਤ ਮਾਨ ਜੀ ਕਰ ਰਹੇ ਹਨ, ਪਟਿਆਲਾ ਵਿੱਚ ਆਪ ਦੀ ਹੁੰਜਾ ਫੇਰ ਜਿੱਤ, ਜਲੰਧਰ ਤੇ ਲੁਧਿਆਣਾ 'ਚ ਅੱਗੇ, ਅਜੇ ਡਿਸੀਜਨ ਨਹੀਂ ਆਇਆ ਸੀ ਜਦੋਂ ਤੱਕ ਇਹ ਖਬਰ ਛਪੀ ਹੈ।
ਅੰਮ੍ਰਿਤਸਰ 'ਚ ਕਾਂਗਰਸ ਦਾ ਕਬਜ਼ਾ, ਫਗਵਾੜਾ 'ਚ ਕਿਸੇ ਨੂੰ ਬਹੁਮਤ ਨਹੀਂ ਹੈ। ਤੇ ਇਸ ਢੰਗ ਦੇ ਨਾਲ ਸਾਡੇ ਕੋਲ ਹੋਰ ਵੀ ਇਹਦੇ ਸਬ ਪਾਰਟ, ਉਹ ਵੀ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ। ਜਲੰਧਰ ਵਿੱਚ ਮੇਅਰ ਪਤਨੀ ਤੇ ਪਤੀ ਦੋਨੇ ਹਾਰੇ ਹਨ। ਲੁਧਿਆਣਾ 'ਚ ਇੱਕ ਸਾਬਕਾ ਮੰਤਰੀ ਤੇ ਦੋ ਮੌਜੂਦਾ ਵਿਧਾਇਕਾਂ ਦੀਆਂ ਪਤਨੀਆਂ ਵੀ ਹਾਰੀਆਂ। ਸਖਤ ਸੁਰੱਖਿਆ ਹੇਠ VOTING ਹੋਈ ਹੈ ਤੇ ਹਿੰਸਕ ਝੜਪਾਂ ਵੀ ਹੋਈਆਂ ਹਨ। ਬਾਈ ਚਾਂਸ ਕਿਸੇ ਦੀ ਮੌਤ ਨਹੀਂ ਹੋਈ। ਸੋ ਸਾਡੇ ਸਮਾਜ ਵਿੱਚ, ਸਾਡੀ ਸੁਸਾਇਟੀ ਵਿੱਚ, ਅਸੀਂ 2024 ਦੀ ਗੱਲ ਕਰ ਰਹੇ ਹਾਂ, 21ਵੀਂ ਸਦੀ ਦੀ ਗੱਲ, ਉਹਦੇ ਵਿੱਚ ਪੋਲੀਟਿਕਸ ਹਾਵੀ ਹੈ, ਕੋਈ ਸ਼ੱਕ ਨਹੀਂ। ਅਸੀਂ ਚਾਹੁੰਦੇ ਇਸ ਤੋਂ ਖਹਿੜਾ ਛੁਡਾਇਆ ਜਾਵੇ, ਪਰੰਤੂ ਅਸੀਂ ਖਹਿੜਾ ਨਹੀਂ ਛੁਡਾ ਸਕਦੇ, ਕਿਉਂਕਿ ਜੋ ਪੋਲੀਟੀਸ਼ੀਅਨ ਹਨ ਉਹਨਾਂ ਦੇ ਹੱਥ ਵਿੱਚ ਸਾਡੀ ਸੁਸਾਇਟੀ ਦੀ ਡੋਰ ਹੈ ਕਿ ਉਹ ਸਾਡੀ ਸੁਸਾਇਟੀ ਨੂੰ ਕਿੱਦਾਂ ਚਲਾਉਣਾ ਚਾਹੁੰਦੇ ਹਨ, ਉਹੀ ਡਿਸੀਜਨ ਲੈਂਦੇ ਹਨ। ਮਹਿੰਗਾਈ ਕਰਨੀ ਹੈ, ਲੋਕਾਂ ਦਾ ਜੀਵਨ ਦੁੱਭਰ ਕਰਨਾ ਹੈ, ਹੋਰ ਬਹੁਤ ਸਾਰੀ ਮੁਸ਼ਕਲਾਂ ਪੈਦਾ ਕਰਨੀਆਂ ਹਨ। ਤੇ ਇਸ ਤੋਂ ਇਲਾਵਾ ਮੈਂ ਗੱਲ ਕਹਿਣੀ ਚਾਹੁੰਦਾ ਕਿ ਜਿਹੜੇ ਲੋਕ ਪੋਲੀਟੀਸ਼ੀਅਨ ਜਿੱਤ ਜਾਂਦੇ ਹਨ, ਕੋਈ MLA ਬਣ ਜਾਂਦਾ, MP ਬਣ ਜਾਂਦਾ, ਉਹ ਲੋਕਾਂ ਦੀ ਮੁਸ਼ਕਲਾਂ ਨੂੰ ਸਮਝਣ ਵਾਸਤੇ ਤਿਆਰ ਨਹੀਂ ਹੁੰਦਾ ਬਿਲਕੁਲ। ਉਹਨਾਂ ਨੂੰ ਪਰਵਾਹ ਹੀ ਨਹੀਂ ਹੁੰਦੀ। ਉਹਨਾਂ ਨੂੰ ਸਿਰਫ ਆਪਣੀ ਜਿੱਤ ਦੀ ਸੀਟ ਦਿਖਾਈ ਦਿੰਦੀ ਹੈ ਤੇ ਜਿੱਤ ਕੇ ਜੋ ਬੈਨੀਫਿਟ ਲੈਣੇ ਹਨ, ਫਾਈਨੈਂਸ਼ੀਅਲ ਬੈਨੀਫਿਟ ਲੈਣੇ ਹਨ, ਜੋ ਕਰਪਸ਼ਨ ਕਰਨੀ ਹੈ, ਲੋਕਾਂ ਦੇ ਜੀਵਨ ਵਿੱਚ ਜੋ ਮੁਸ਼ਕਲਾਂ ਪੈਦਾ ਕਰਨੀਆਂ ਹਨ, ਉਹੀ ਦਿਖਾਈ ਦਿੰਦਾ ਹੈ। ਲੋਕਾਂ ਦੀਆਂ ਸਹੂਲਤਾਂ ਬਾਰੇ ਉਹਨਾਂ ਨੂੰ ਕੋਈ ਗਿਆਨ ਨਹੀਂ ਹੁੰਦਾ, ਨਾ ਹੀ ਗਿਆਨ ਲੈਣਾ ਚਾਹੁੰਦੇ ਹੈ। ਸੋ ਪਿਆਰੇ ਦਰਸ਼ਕੋ, ਮੈਂ ਕਿ ਇਸੇ ਕਰਕੇ ਮੈਂ ਦੱਸਿਆ ਤੁਹਾਨੂੰ, ਪੋਲੀਟਿਕਸ ਸਾਡੇ ਜੀਵਨ ਉੱਪਰ ਬਹੁਤ ਜ਼ਿਆਦਾ ਹਾਵੀ ਹੈ। ਇਸੇ ਹੀ ਜਿਹੜਾ ਆਪਣੇ ਇਲੈਕਸ਼ਨ ਹੋਏ ਹਨ, ਉਹਦੇ ਨਾਲ ਸੰਬੰਧਿਤ ਇੱਕ ਮੈਂ ਤੁਹਾਡੇ ਨਾਲ ਹੋਰ ਆਪਣੇ ਜਗਬਾਣੀ 'ਚ ਜਿਹੜੀ ਖਬਰ ਛਪੀ ਉਹਦੇ ਨਾਲ ਸਾਂਝੀ ਕਰ ਰਿਹਾ। ਨਿਗਮ ਦੀ ਸੱਤਾ ਤੇ ਕਾਬਜ਼ ਹੋਣ ਲਈ ਬਹੁਮਤ ਹਾਸਲ ਨਹੀਂ ਕਰ ਸਕੀ ਆਪ। ਆਮ ਆਦਮੀ ਪਾਰਟੀ ਮੈਜੋਰਟੀ ਨਹੀਂ ਲਿਜਾ ਸਕੀ, ਇਹ ਜਗਬਾਣੀ ਕਹਿ ਰਿਹਾ ਹੈ। 30 ਕੌਂਸਲਰਾਂ ਨਾਲ ਕਾਂਗਰਸ ਬਣੀ ਦੂਜੀ ਵੱਡੀ ਪਾਰਟੀ, ਭਾਜਪਾ ਦੇ 19 ਤੇ ਕਈ ਥਾਵਾਂ ਤੇ ਸਾਡੇ ਕੋਲੇ ਆ ਰਹੀ ਆ। ਕਾਂਗਰਸ ਤੇ ਭਾਜਪਾ ਨਾਲ ਹੋਈ ਆਪਸੀ ਮਤਲਬ ਖਹਿਬਾਜੀ ਵੀ ਹੋਈ ਆ, ਝਗੜਾ ਵੀ ਪਿਆ, ਮੇਰੇ ਕਹਿਣ ਦਾ ਮਤਲਬ ਕੁਝ ਹਿੰਸਕ ਝੜਪਾਂ ਵੀ ਹੋਈਆਂ ਹਨ, ਪਰੰਤੂ ਕੋਈ ਕਿਸੇ ਦੀ ਜਾਨੀ ਨੁਕਸਾਨ ਨਹੀਂ ਹੋਇਆ। ਪੋਲੀਟਿਕਸ ਵੈਸੇ ਸਾਡਾ ਦੇਸ਼ 1947 'ਚ ਆਜ਼ਾਦ ਹੋਇਆ ਤੇ ਹੁਣ ਅਸੀਂ 2024 'ਚ ਪਹੁੰਚ ਗਏ ਹਾਂ। ਅਸੀਂ ਚਾਹੁੰਦੇ ਸੀ ਜਦੋਂ ਸਾਡਾ ਦੇਸ਼ ਆਜ਼ਾਦ ਹੋਏਗਾ, ਫ੍ਰੀ ਹੋਏਗਾ, ਇੰਡੀਪੈਂਡੈਂਸ ਮਿਲੇਗੀ, ਤਾਂ ਇਹਦੇ ਵਿੱਚ ਕਲੀਨ ਐਡਮਿਨਿਸਟ੍ਰੇਸ਼ਨ ਆਏਗਾ, ਪਰੰਤੂ ਸਾਡਾ ਦੇਸ਼ ਲੋਕਾਂ ਨੂੰ ਕਲੀਨ ਐਡਮਿਨਿਸਟ੍ਰੇਸ਼ਨ ਦੇਣ 'ਚ ਬੁਰੀ ਤਰ੍ਹਾਂ ਫੇਲ ਹੋਇਆ, ਕਰਪਸ਼ਨ ਹਾਵੀ ਹੋਇਆ ਹੈ, ਮਾਰ ਧਾੜ, ਬਲੱਡ ਸ਼ੈਡ, ਰੇਪ, ਇਹ ਸਾਰਾ ਕੁਝ ਹਾਵੀ ਹੋ ਚੁੱਕਿਆ ਹੈ। ਤੇ ਜਿਹੜਾ ਸੱਤਾ ਪੋਲੀਟੀਸ਼ੀਅਨ ਹਨ ਉਹ ਸਮਾਜ ਤੇ ਐਦਾਂ ਭਾਰੂ ਹੋਏ ਹਨ ਕਿ ਐਦਾਂ ਲੱਗਦਾ ਉਹਨਾਂ ਦਾ ਨਿਸ਼ਾਨਾ ਸਮਾਜ ਨੂੰ ਖਰਾਬ ਕਰਨਾ, ਸਮਾਜ ਵਾਸਤੇ ਮੁਸ਼ਕਲਾਂ ਪੈਦਾ ਕਰਨਾ, ਸਮਾਜ ਦੀਆਂ ਮੁਸ਼ਕਲਾਂ ਨੂੰ ਸਮਝਣਾ ਨਹੀਂ ਹੈ। ਤੇ ਪਿਆਰੇ ਦਰਸ਼ਕੋ, ਇਹ ਮੈਂ ਖਬਰ ਤੁਹਾਡੇ ਨਾਲ ਸਾਂਝੀ ਕੀਤੀ। ਇਸ ਤੋਂ ਬਾਅਦ ਜਿਹੜੀ ਮੈਂ ਖਬਰ ਲੈ ਰਿਹਾ ਉਹ ਬਹੁਤ ਵੱਡੀ ਖਬਰ ਹੈ, ਉਹ ਵੀ ਸਾਡੇ ਸਿੱਖ ਧਰਮ ਨਾਲ ਸੰਬੰਧਿਤ ਹੈ।
ਤੁਹਾਨੂੰ ਯਾਦ ਹੈ, ਮੈਂ ਗੱਲ ਕਰਦਾ ਜੀ ਆਪਾਂ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਧਾਰਨ ਤੋਂ ਲੈ ਕੇ ਗੱਲ ਕਰੀਏ 1469 ਈਸਵੀ ਤੋਂ, ਤੇ ਉਸ ਬਾਅਦ 1699 ਦੀ ਗੱਲ ਕਰੀਏ ਜਦੋਂ ਸਿੱਖ ਧਰਮ ਦੀ ਸਾਜਨਾ ਕੀਤੀ ਗਈ 10ਵੇਂ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ, ਬਾਅਦ ਵਿੱਚ ਗੁਰੂ ਜੀ ਨੂੰ ਸ਼ਹੀਦ ਵੀ ਕਰ ਦਿੱਤਾ ਗਿਆ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੂੰ। ਉਦੋਂ ਤੋਂ ਲੈ ਕੇ ਅੱਜ ਤੱਕ ਸਿੱਖ ਧਰਮ ਕੁਰਬਾਨੀਆਂ ਨਾਲ ਭਰਪੂਰ ਹੈ। ਪਰੰਤੂ ਇੱਥੇ ਇਹ ਬੜੀ ਦੁੱਖ ਦੀ ਗੱਲ ਆ ਕਿ ਜੋ ਕੁਰਬਾਨੀਆਂ ਸਿੱਖ ਧਰਮ 'ਚ ਹੋਈਆਂ, ਉਹਨਾਂ ਦੀ ਅਸੀਂ ਕਦਰ ਨਹੀਂ ਪਾਈ, ਉਹਨਾਂ ਦਾ ਅਸੀਂ ਕੋਈ ਸਤਿਕਾਰ ਨਹੀਂ ਕੀਤਾ, ਉਹਨਾਂ ਵਾਸਤੇ ਮਿਹਨਤ ਨਹੀਂ ਕੀਤੀ ਸਮਝਣ ਵਾਸਤੇ, ਉਹਨਾਂ ਦੇ ਪੂਰਨੇ ਤੇ ਚੱਲਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ। ਅਜੀਤ ਵਿੱਚ ਨਿਊਜ਼ ਲੱਗੀ ਮੇਰੇ ਸਾਹਮਣੇ ਪਈ ਹੈ, ਚਮਕੌਰ ਸਾਹਿਬ ਵਿਖੇ ਸ਼ਹੀਦੀ ਜੋੜ ਮੇਲੇ ਮੌਕੇ ਵੱਡੀ ਗਿਣਤੀ ਸੰਗਤਾਂ ਨਤਮਸਤਕ। ਚਾਰ ਸਾਹਿਬਜ਼ਾਦੇ ਜਿਹੜੇ ਹਨ, ਜਿਨ੍ਹਾਂ ਦੇ ਨਾਂ ਤੁਸੀਂ ਆਮ ਤੌਰ ਤੇ ਜਾਣਦੇ ਹੋ, ਜੋਰਾ ਸਿੰਘ, ਅਜੀਤ ਸਿੰਘ, ਜੁਝਾਰ ਸਿੰਘ ਤੇ ਫਤਿਹ ਸਿੰਘ, ਜਿਹੜੇ ਚਾਰ ਸਾਹਿਬਜ਼ਾਦੇ, ਇਹਨਾਂ ਦਾ ਸ਼ਹੀਦੀ ਦਿਵਸ ਦਸੰਬਰ ਵਿੱਚ ਮਨਾਇਆ ਜਾਂਦਾ ਹੈ। ਦੋ ਇਹਨਾਂ 'ਚ ਸਾਹਿਬਜ਼ਾਦੇ ਦਾ ਜਿਹੜੇ ਮੁਸਲਮਾਨ ਰੂਲਰ ਸਨ, ਬਹੁਤ ਜ਼ਾਲਮ ਰੂਲਰ, ਉਹਨਾਂ ਨੇ ਦੋ ਸਾਹਿਬਜ਼ਾਦਿਆਂ ਨੂੰ ਤਾਂ ਕੰਧਾਂ ਵਿੱਚ ਚਿਣ ਕੇ, ਦੀਵਾਰਾਂ ਵਿੱਚ ਚਿਣ ਕੇ ਉਹਨੂੰ ਸ਼ਹੀਦ ਕਰ ਦਿੱਤਾ ਸੀ। ਦੋ ਸਾਹਿਬਜ਼ਾਦੇ ਜੰਗ 'ਚ ਲੜਦੇ ਹੋਏ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਫੌਜ ਵਿੱਚ ਲੜਦੇ ਹੋਏ ਸ਼ਹੀਦ ਹੋ ਗਏ ਸਨ। ਸੋ ਚਾਰੇ ਸਾਹਿਬਜ਼ਾਦੇ ਜਿਹੜੇ ਹਨ ਆਪਣੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ, ਸਿੱਖ ਧਰਮ ਦੇ, ਸ਼ਹੀਦ ਹੋ ਚੁੱਕੇ ਸਨ ਉਹ ਦਸੰਬਰ ਦੇ ਮਹੀਨੇ ਵਿੱਚ। ਇਹ ਗੱਲ ਕਾਫੀ ਪੁਰਾਣੀ ਹੈ, ਨਵੀਂ ਗੱਲ ਹੈ। ਅਸੀਂ 1699 ਦੀ ਗੱਲ ਕਰ ਰਹੇ ਹਾਂ। ਉਸ ਬਾਅਦ 1699 ਬਾਅਦ ਜਿਹੜਾ 17ਵਾਂ 2000, ਅਸੀਂ ਗੱਲ ਕਰਦੇ ਹਾਂ 1699 ਤੋਂ ਅੱਗੇ ਜੋ ਵੀ ਘਟਨਾਵਾਂ ਘਟੀਆਂ, ਉਹਦੇ ਵਿੱਚ ਸਭ ਤੋਂ ਵੱਡੀ ਘਟਨਾ ਇਹੀ ਹੈ ਕਿ ਇੱਥੇ ਪੰਜਾਬ ਦੇ ਲੋਕਾਂ ਨੇ, ਸਿੱਖ ਧਰਮ ਦੇ ਲੋਕਾਂ ਨੇ ਬਹੁਤ ਵੱਡੀ ਕੁਰਬਾਨੀ ਦਿੱਤੀ ਤੇ ਅੱਜ ਅਸੀਂ ਕੁਰਬਾਨੀ ਦਾ ਕੋਈ ਮੁੱਲ ਪਾਉਣ ਵਾਸਤੇ ਤਿਆਰ ਨਹੀਂ ਹੈਗੇ। ਹੁਣ ਇਹਦੇ ਨਾਲ ਸੰਬੰਧਿਤ ਮੈਂ ਕੀ ਖਬਰ ਜੋੜ ਰਿਹਾ ਤੁਹਾਡੇ ਨਾਲ, ਤੇ ਖਬਰ ਕੀ ਗੱਲ ਕਰ ਰਿਹਾ ਮੈਂ, ਉਹ ਖਬਰ ਬੜੀ ਮਹੱਤਵਪੂਰਨ ਹੈ। ਉਹ ਵੀ ਜਗਬਾਣੀ 'ਚ ਲੱਗੀ ਹੈ, ਮੇਰੇ ਸਾਹਮਣੇ ਪਈ ਹੈ। ਗਿਆਨੀ ਹਰਪ੍ਰੀਤ ਸਿੰਘ ਤੇ ਲੱਗੇ ਇਲਜ਼ਾਮਾਂ ਦੀ ਕਮੇਟੀ ਗੰਭੀਰਤਾ ਨਾਲ ਜਾਂਚ ਕਰੇਗੀ। ਗਿਆਨੀ ਹਰਪ੍ਰੀਤ ਸਿੰਘ ਜੋ ਪਹਿਲਾਂ ਰੀਸੈਂਟਲੀ ਅਕਾਲ ਤਖਤ ਦੇ ਜਥੇਦਾਰ ਵੀ ਰਹੇ ਹਨ। ਇਸ ਤੋਂ ਇਲਾਵਾ ਇੱਕ ਖਬਰ ਹੋਰ ਲੱਗੀ ਹੈ, ਅਕਾਲੀ ਆਗੂਆਂ ਦੀ ਜਥੇਦਾਰ ਗਿਆਨੀ ਰਘਬੀਰ ਸਿੰਘ ਨਾਲ ਬੰਦ ਕਮਰਾ ਮੁਲਾਕਾਤ। ਗਿਆਨੀ ਰਘਬੀਰ ਸਿੰਘ ਐਟ ਪ੍ਰੈਜ਼ੈਂਟ ਅਕਾਲ ਤਖਤ ਦੇ ਜਥੇਦਾਰ ਹਨ। ਤੇ ਇੱਕ ਖਬਰ ਸਾਡੇ ਕੋਲ ਲੱਗੀ ਹੈ, ਟੌਹੜਾ ਨੇ ਬੰਦੇ ਭਾਰਤ ਰੇਲ ਗੱਡੀ ਸਰਹੰਦ ਰੋਕਣ ਲਈ ਬਿੱਟੂ ਨੂੰ ਲਿਖਿਆ ਪੱਤਰ।
ਟੌਹੜਾ, ਜਿਹੜੇ ਕਿ ਸਾਡੇ ਇੱਕ ਪਹਿਲਾਂ ਪੁਰਾਣੇ ਨੇਤਾ ਹੈ, ਉਹਨਾਂ ਦਾ ਲੜਕਾ ਹੈ, ਠੀਕ ਹੈ, ਕਮਲਜੀਤ ਸਿੰਘ ਟੌਹੜਾ, ਉਸਨੇ ਪੱਤਰ ਲਿਖਿਆ ਕਿ ਬੰਦੇ ਜਿਹੜਾ ਇੱਕ ਟ੍ਰੇਨ ਨਵੀਂ ਚੱਲੀ ਹੈ, ਟੌਹੜਾ ਨੇ ਬੰਦੇ ਭਾਰਤ ਰੇਲ ਗੱਡੀ ਸਰਹੰਦ ਰੋਕਣ ਲਈ ਬਿੱਟੂ ਨੂੰ ਲਿਖਿਆ ਪੱਤਰ। ਸਰਹੰਦ ਉਹ ਜਗ੍ਹਾ ਹੈ ਜਿੱਥੇ ਸਾਹਿਬਜ਼ਾਦੇ ਸਾਡੇ ਸ਼ਹੀਦ ਹੋਏ ਸਨ। ਇਸ ਕਰਕੇ ਉੱਥੇ ਰੁਕਾਵਟ ਪਾਈ ਜਾਵੇ, ਰੋਕਿਆ ਜਾਵੇ ਉੱਥੇ, ਤਾਂ ਕਿ ਲੋਕਾਂ ਨੂੰ ਪਤਾ ਲੱਗੇ ਕਿ ਸਿੱਖ ਧਰਮ ਵਿੱਚ ਕਿੰਨੇ ਛੋਟੇ ਬੱਚਿਆਂ ਨੇ ਸ਼ਹੀਦੀਆਂ ਦਿੱਤੀਆਂ ਤੇ ਅਸੀਂ ਉਹਨਾਂ ਸ਼ਹੀਦੀਆਂ ਦਾ ਕੋਈ ਵੀ ਮੁੱਲ ਨਹੀਂ ਪਾਇਆ। ਹੁਣ ਜਿਹੜੀ ਗੱਲ ਇੱਥੇ ਹੋ ਰਹੀ, ਇੱਕ ਪਾਸੇ ਤਾਂ ਜਿਹੜਾ ਸਾਡਾ ਸਿੱਖ ਧਰਮ ਆ, ਇਹ ਵੀ ਬਹੁਤ ਵੱਡੇ ਸੰਕਟ ਵਿੱਚੋਂ ਲੰਘ ਰਿਹਾ। ਸਿੱਖ ਧਰਮ 'ਚ ਲੋਕਾਂ ਦਾ ਵਿਸ਼ਵਾਸ ਖਤਮ ਹੋ ਰਿਹਾ, ਕਿਉਂਕਿ ਜਿਹੜੇ ਸਿੱਖ ਧਰਮ ਦੇ ਲੀਡਰ ਹਨ, ਆਗੂ ਹਨ, ਉਹਨਾਂ ਦੀਆਂ ਹਰਕਤਾਂ, ਉਹਨਾਂ ਦੀਆਂ, ਮੈਂ ਸਮਝਦਾ ਇਹੋ ਜਿਹੇ ਕਾਰਨਾਮੇ, ਬੁਰੇ ਕਾਰਨਾਮੇ ਅਜਿਹੇ ਹਨ ਜੋ ਸਿੱਖ ਧਰਮ ਨੂੰ ਸ਼ਰਮਸਾਰ ਕਰਦੇ ਹਨ। ਅਸੀਂ ਸ਼੍ਰੋਮਣੀ ਅਕਾਲੀ ਦਲ ਦੀ ਗੱਲ ਕਰੀਏ, ਜੋ ਕਹਿੰਦੀ ਮੈਂ ਸਿੱਖ ਧਰਮ ਦੇ ਆਧਾਰਿਤ ਹਾਂ, ਜਾਂ ਐਸਜੀਪੀਸੀ ਦੀ ਗੱਲ ਕਰੀਏ, ਜਿਸ ਦੇ ਮੁਖੀ ਜਿਹੜੇ ਹੁਣੇ ਹਨ, ਜਿਹੜੇ ਆਪਣੇ ਐਡਵੋਕੇਟ ਧਾਮੀ ਹਨ, ਉਹਨਾਂ ਨੇ ਇੱਕ ਜਿਹੜੀ ਪੁਰਾਣੀ ਪਹਿਲਾਂ ਰਹਿ ਚੁੱਕੀ ਹੈ ਸਾਡੀ ਆਪਣੇ ਬੀਬੀ ਜਗੀਰ ਕੌਰ, ਉਸ ਦੀ ਇੱਜ਼ਤ ਦੇ ਖਿਲਾਫ ਸ਼ਬਦ ਬੋਲੇ ਸਨ। ਸੋ ਮੈਂ ਸਮਝਦਾ ਇੱਕ ਪਾਸੇ ਤਾਂ ਉਸ ਧਰਮ ਦੇ ਨੇਤਾ ਹਨ, ਇੱਕ ਪਾਸੇ ਉਹ ਧਰਮ ਨੂੰ ਕੱਖ ਨਹੀਂ ਸਮਝਦੇ। ਸੋ ਮੈਂ ਕਹਿਣਾ ਚਾਹੁੰਦਾ, ਇੱਕ ਪਾਸੇ ਸ਼ਹੀਦੀਆਂ ਦਾ ਅਸੀਂ ਇਹ ਮਤਲਬ ਪੰਦਰਵਾੜਾ ਮਨਾ ਰਹੇ ਹਾਂ ਦਸੰਬਰ ਦੇ ਮਹੀਨੇ ਵਿੱਚ, ਇੱਕ ਪਾਸੇ ਜਿਹੜੇ ਸਾਡੇ ਸਿੱਖ ਆਗੂ ਹਨ, ਉਹ ਸਾਡੇ ਸਿੱਖ ਧਰਮ ਨੂੰ ਤਾਰ-ਤਾਰ ਕਰ ਰਹੇ ਹਨ, ਖਤਮ ਕਰ ਰਹੇ ਹਨ, ਉਸ ਦਾ ਸਤਿਕਾਰ ਬਿਲਕੁਲ ਮਿੱਟੀ 'ਚ ਰੋਲ ਰਹੇ ਹਨ। ਪਿਆਰੇ ਦਰਸ਼ਕੋ, ਇਸ ਨੂੰ ਸਮਝਣ ਦੀ ਲੋੜ ਆ ਕਿ ਸਾਨੂੰ ਕਿੰਨੇ ਵੱਡੇ ਸਤਿਕਾਰ ਕਰਨ ਦੀ ਲੋੜ ਆ। ਜੇ ਅੱਜ ਅਸੀਂ ਆਜ਼ਾਦ ਬੈਠੇ ਹਾਂ, 1947 'ਚ ਆਜ਼ਾਦ ਹੋਏ, ਤਾਂ ਉਸ ਟਾਈਮ ਸ਼ਹੀਦ ਭਗਤ ਸਿੰਘ ਨੇ ਆਜ਼ਾਦੀ ਦਿੱਤੀ, ਸ਼ਹੀਦ ਊਧਮ ਸਿੰਘ ਨੇ ਆਜ਼ਾਦੀ ਦਿੱਤੀ। ਸ਼ਹੀਦ ਊਧਮ ਸਿੰਘ ਨੇ ਜੋ ਜਲਿਆਂਵਾਲੇ ਬਾਗ ਦਾ 100 ਸਾਲ ਪਹਿਲਾਂ ਸਾਕਾ ਹੋਇਆ, ਜਿਹਦੇ ਵਿੱਚ ਬ੍ਰਿਟਿਸ਼ ਰੂਲਰਸ ਨੇ ਹਜ਼ਾਰਾਂ ਹੀ ਬੰਦਿਆਂ ਦਾ ਕਤਲ ਕਰ ਦਿੱਤਾ ਅੰਮ੍ਰਿਤਸਰ ਵਿਖੇ, ਗੋਲਡਨ ਟੈਂਪਲ, ਮੇਰੇ ਖਿਆਲ ਗੋਲਡਨ ਟੈਂਪਲ ਨਹੀਂ, ਉੱਥੇ ਜਲਿਆਂਵਾਲੇ ਬਾਗ ਵਿੱਚ ਉੱਥੇ ਗੋਲੀਆਂ ਚਲਾ ਕੇ ਸਾਡੇ ਸਿੱਖਾਂ ਨੂੰ ਸ਼ਹੀਦ ਕਰ ਦਿੱਤਾ। ਉਹਦਾ ਬਦਲਾ ਲੈਣ ਲਈ ਸ਼ਹੀਦ ਊਧਮ ਸਿੰਘ ਲੰਡਨ ਪਹੁੰਚਿਆ। ਪੁਰਾਣੀ ਗੱਲ, ਅੱਜ ਤੋਂ 100 ਸਾਲ ਪਹਿਲਾਂ ਦੀ ਗੱਲ ਕਰ ਰਿਹਾ ਮੈਂ। ਤੇ ਅੱਜ ਅਸੀਂ ਬਹੁਤ ਸਾਰੀਆਂ ਸਹੂਲਤਾਂ ਲੈ ਕੇ ਵੀ ਆਪਣੇ ਧਰਮ ਦੀ ਇੱਜ਼ਤ ਨੂੰ ਬਚਾਉਣ ਵਾਸਤੇ ਕੋਈ ਮਿਹਨਤ ਨਹੀਂ ਕਰ ਰਹੇ। ਅਸੀਂ ਮੌਕਾ ਪ੍ਰਸਤੀ ਦਿਖਾ ਰਹੇ ਹਾਂ ਤੇ ਧਰਮ ਦੀ ਆੜ ਵਿੱਚ ਅਸੀਂ ਲੋਕਾਂ ਨੂੰ ਗਾਲਾਂ ਕੱਢ ਰਹੇ ਹਾਂ, ਲੋਕਾਂ ਦੀ ਬੇਇੱਜ਼ਤੀ ਕਰ ਰਹੇ ਹਾਂ, ਧਰਮ ਦੀ ਬੇਇੱਜ਼ਤੀ ਕਰ ਰਹੇ ਹਾਂ, ਧਰਮ ਦਾ ਖਿਲਾਰਾ ਪਾ ਰਹੇ ਹਾਂ ਤੇ ਜਿਹੜਾ ਪੋਲਿਟਿਕਸ ਦਾ ਬੈਨੀਫਿਟ ਲੈ ਰਹੇ ਹਾਂ। ਸੋ ਮਸਲੇ ਬਹੁਤ ਹਨ ਸਾਡੇ ਦੇਸ਼ ਵਿੱਚ ਤੇ ਅਸੀਂ ਆਮ ਤੌਰ ਤੇ ਕਹਿੰਦੇ, ਕਿਹਾ ਜਾਂਦਾ ਕਿ ਸਾਡੇ ਸਿੱਖ ਧਰਮ ਦੇ ਬੀਜੇਪੀ ਵਿਰੋਧੀ ਆ ਜਾਂ ਆਰਐਸਐਸ ਵਿਰੋਧੀ ਆ, ਪਰ ਮੈਂ ਕਹਿ ਰਿਹਾ ਇਸ ਸਮੇਂ ਜੋ ਸਾਨੂੰ ਸਿੱਖ ਧਰਮ ਦਿਖਾਈ ਦੇ ਰਿਹਾ, ਉਹ ਤਾਂ ਸਿੱਖ ਹੀ ਸਿੱਖ ਧਰਮ ਦਾ ਸਤਿਆਨਾਸ਼ ਕਰ ਰਹੇ ਹਨ, ਉਸ ਨਸ਼ਟ ਕਰ ਰਹੇ ਹਨ, ਉਸ ਦੀ ਵੇਸਟੇਜ ਕਰ ਰਹੇ ਹਨ, ਉਸ ਦੀ ਖਰਾਬੀ ਕਰ ਰਹੇ ਹਨ। ਪਿਆਰੇ ਦਰਸ਼ਕੋ, ਇਸ ਬਾਅਦ ਮੈਂ ਅਗਲੀ ਖਬਰ ਲੈ ਰਿਹਾ, ਪੋਲਿਟਿਕਸ ਨਾਲ ਸੰਬੰਧਿਤ ਇਹ ਵੀ ਖਬਰ। ਕੇਜਰੀਵਾਲ ਨੂੰ ਝਟਕਾ, ਉਪ ਰਾਜਪਾਲ ਨੇ ਮੁਕੱਦਮਾ ਚਲਾਉਣ ਦੀ ਦਿੱਤੀ ਆਗਿਆ। ਕੇਜਰੀਵਾਲ ਪਹਿਲਾਂ ਵੀ 6 ਮਹੀਨੇ ਤੋਂ ਜ਼ਿਆਦਾ ਜੇਲ੍ਹ 'ਚ ਰਹਿ ਚੁੱਕੇ ਹਨ ਦਿੱਲੀ। ਉਹ ਦਿੱਲੀ ਦੇ ਮੁੱਖ ਮੰਤਰੀ ਰਹੇ ਹਨ, ਅੱਜ ਕੱਲ੍ਹ ਮੁੱਖ ਮੰਤਰੀ ਨਹੀਂ ਹਨ। ਤੇ ਇੱਕ ਤਾਂ ਸੁਪਰੀਮ ਕੋਰਟ ਨੇ ਉਹਨਾਂ ਨੂੰ ਫਰੀਡਮ ਦਿੱਤੀ ਸੀ, ਉਹਨਾਂ ਨੂੰ ਰਿਲੀਜ਼ ਕਰ ਦਿੱਤਾ ਸੀਗਾ, ਤੇ ਹੁਣ ਜਿਹੜਾ ਨਵਾਂ ਫਿਰ ਮੁਕੱਦਮਾ ਚਲਾਇਆ ਜਾ ਰਿਹਾ, ਐਂ ਲੱਗਦਾ ਜਿਹੜੀ ਭਾਰਤੀ ਜਨਤਾ ਪਾਰਟੀ ਆ, ਆਰਐਸਐਸ ਆ, ਉਹ ਨਹੀਂ ਦੇਖਣਾ ਚਾਹੁੰਦੀ ਕਿ ਕੋਈ ਹੋਰ ਪਾਰਟੀ ਕਿਸੇ ਵੀ ਸਟੇਟ ਵਿੱਚ ਰੂਲ ਕਰੇ। ਜਿਹੜੇ ਨਾਨ ਬੀਜੇਪੀ ਸਟੇਟ ਹਨ, ਉਹਨਾਂ ਨੂੰ ਬਹੁਤ ਸਾਰੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਹ ਸਾਨੂੰ ਦੇਖਣ ਦੀ ਲੋੜ ਆ ਕਿ ਅਸੀਂ ਇਹ ਜਿਹੜਾ ਸਾਹਮਣਾ ਸਾਨੂੰ ਕਰਨਾ ਪੈਂਦਾ, ਇਹਦਾ ਮੁਕਾਬਲਾ ਕਿਵੇਂ ਕੀਤਾ ਜਾਵੇ। ਇਸ ਕਰਕੇ ਕੇਜਰੀਵਾਲ ਤੇ ਦੁਬਾਰਾ ਫਿਰ ਮੁਕੱਦਮਾ ਚਲਾਉਣ ਦੀ ਗੱਲ ਕੀਤੀ ਜਾ ਰਹੀ ਹੈ। ਇੱਕ ਮੈਂ ਖਬਰ, ਪਿਆਰੇ ਦਰਸ਼ਕੋ, ਇੰਟਰਨੈਸ਼ਨਲ ਨਿਊਜ਼ ਲੈ ਰਿਹਾ। ਰੂਸ ਦੇ ਕਜ਼ਾਨ ਚ 9/11 ਵਰਗਾ, 2001 ਵਿੱਚ 11 ਸਤੰਬਰ ਨੂੰ, 2001, 11 ਸਤੰਬਰ ਨੂੰ ਬਹੁਤ ਵੱਡਾ ਅਟੈਕ ਹੋਇਆ ਸੀਗਾ। ਕਿੱਥੇ ਹੋਇਆ ਸੀ ਤੁਹਾਨੂੰ ਯਾਦ ਆ? ਉਹ ਹੋਇਆ ਸੀ USA ਵਿੱਚ, ਨਿਊਯਾਰਕ ਵਿੱਚ ਤੇ ਵਾਸ਼ਿੰਗਟਨ DC ਵਿੱਚ। ਪੈਂਟਾਗਨ ਜਿਹੜੀ ਡਿਫੈਂਸ ਦਾ ਹੈੱਡਕੁਆਟਰ ਆ USA ਦਾ, ਉਹ ਤਬਾਹ ਕਰ ਦਿੱਤਾ ਗਿਆ ਸੀਗਾ ਮੁਸਲਮ ਜਿਹੜੇ ਅੱਤਵਾਦੀ ਹਨ। ਤੇ ਉਥੋਂ ਨਾਲ ਸੰਬੰਧਿਤ ਖਬਰ ਮੇਰੇ ਸਾਹਮਣੇ ਪਈ ਹੈ, ਰੂਸ ਦੇ ਕਜ਼ਾਨ ਚ 9/11 ਵਰਗਾ ਹਮਲਾ, ਯੂਕਰੇਨ ਨੇ 8 ਡਰੋਨ ਦਾਗ ਕੇ ਰਿਹਾਇਸ਼ੀ ਇਮਾਰਤਾਂ ਨੂੰ ਬਣਾਇਆ ਨਿਸ਼ਾਨਾ। ਹੁਣ ਇੱਥੇ ਗੱਲ ਹੋ ਰਹੀ ਹੈ ਪਿਆਰੇ ਦਰਸ਼ਕੋ, ਲਗਭਗ 2 ਸਾਲ ਤੋਂ ਯੂਕਰੇਨ ਤੋਂ ਰਸ਼ੀਆ ਦੀ ਜੰਗ ਚੱਲ ਰਹੀ ਹੈ ਤੇ ਇਸ ਦੀ ਜਿਹੜੀ ਫੰਡਿੰਗ ਕਰ ਰਿਹਾ, ਹਥਿਆਰ ਸਪਲਾਈ ਕਰ ਰਿਹਾ ਯੂਕਰੇਨ ਦੀ ਜੰਗ ਨੂੰ ਚੱਲਦਾ ਰੱਖਣ ਦੀ ਖਾਤਰ, ਉਹ ਹੈ USA। USA ਤੁਹਾਨੂੰ ਮੈਂ ਪਹਿਲਾਂ ਵੀ ਕਹਿ ਚੁੱਕਾ, ਸਭ ਤੋਂ ਵੱਡਾ ਟੈਰਰਿਸਟ ਕੰਟਰੀ USA ਹੈ। ਜੋ ਹੁਣ ਤੱਕ ਦੇਸ਼ ਤਬਾਹ ਹੋਏ ਆ ਤਾਂ ਉਹਦੇ ਪਿੱਛੇ USA ਦੀ ਹਥਿਆਰ ਸਪਲਾਈ ਤੇ USA ਨੀਤੀ ਰਹੇ ਤੇ ਵੀਟੋ ਪਾਵਰ ਪੰਜ ਦੇਸ਼ਾਂ ਦੇ, ਜਿਹੜੇ ਪੰਜ ਦੇਸ਼ ਹਨ ਉਹਦੇ ਵਿੱਚ ਸਾਡੇ ਕੋਲ USA ਹੈ, ਚਾਈਨਾ ਹੈ, ਗ੍ਰੇਟ ਬ੍ਰਿਟਨ ਹੈ, ਫਰਾਂਸ ਹੈ ਤੇ ਰਸ਼ੀਆ ਹੈ। ਚਾਰ ਦੇਸ਼ਾਂ ਨੇ ਫੈਸਲਾ ਕਰਨਾ ਹੁੰਦਾ ਕਿ ਕੋਈ ਜੰਗ ਜਾਰੀ ਰਹੇਗੀ ਕਿ ਨਹੀਂ ਰਹੇਗੀ। ਜੇ ਉਹਨਾਂ 'ਚ ਇੱਕ ਵੀ ਉਹਦੇ ਫੇਵਰ 'ਚ ਵੋਟ ਨਹੀਂ ਪਾਉਂਦਾ ਤਾਂ ਜੰਗ ਉਹ ਜਿਹੜਾ ਜੋ ਵੀ ਸਥਿਤੀ ਹੈ ਜਾਰੀ ਰਹਿੰਦੀ ਹੈ। USA ਨੇ ਹਮੇਸ਼ਾ ਜੰਗ ਜਾਰੀ ਰੱਖਣ ਲਈ ਵੋਟ ਦਾ ਇਸਤੇਮਾਲ ਕੀਤਾ ਹੈ। ਸੈਕੰਡ ਵਰਲਡ ਵਾਰ 1945 ਵਿੱਚ ਜੋ ਜਾਪਾਨ ਤਬਾਹ ਹੋਇਆ, ਉਸ ਵਿੱਚ ਦੋ ਐਟਮ ਬੰਬ USA ਨੇ ਸਿੱਟੇ ਸਨ।
ਇੱਕ ਨੈਟੋ ਹੈ, ਨਾਰਥ ਅਟਲਾਂਟਿਕ ਟ੍ਰੀਟੀ ਆਰਗੇਨਾਈਜੇਸ਼ਨ, ਜਿਸ ਵਿੱਚ ਯੂਰਪ ਦੇ 30 ਤੋਂ ਜ਼ਿਆਦਾ ਕੰਟਰੀ ਹਨ ਤੇ USA, ਉਹਨਾਂ ਦਾ ਕੰਮ ਇੱਕੋ ਹੀ ਹੈ ਕਿ ਦੇਸ਼ਾਂ ਨੂੰ ਤਬਾਹ ਕਰਨਾ। ਹੁਣ ਤੱਕ ਦੇਸ਼ ਇਹ ਤਬਾਹ ਹੋ ਚੁੱਕੇ ਆ। ਉਹਨਾਂ ਦੀ ਰਫਲੀ ਜੇ ਆਪਾਂ ਮੈਂ ਤੁਹਾਨੂੰ ਨਾਂ ਸੁਣਾਵਾਂ, ਉਹ 'ਚ ਇਰਾਨ ਹੈ, ਅਫਗਾਨਿਸਤਾਨ ਹੈ, ਠੀਕ ਆ, ਉਹਦੇ 'ਚ ਇਰਾਕ ਹੈ। ਤੇ ਇਹ ਸਾਰੇ ਤਬਾਹ ਇਸ ਕਰਕੇ ਹੋਏ ਕਿਉਂਕਿ ਉੱਥੇ USA ਨੇ ਜ਼ਬਰਦਸਤ ਅਟੈਕ ਕੀਤੇ, ਹਥਿਆਰਾਂ ਦੀ ਸਪਲਾਈ ਕਰਕੇ ਉਹਨਾਂ ਦੇਸ਼ਾਂ ਨੂੰ ਤਬਾਹ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਕਿ ਜਿਹੜਾ USA super cop, super hero ਬਣਿਆ ਰਹੇ। ਅਜਿਹਾ ਨਹੀਂ ਹੋ ਸਕਦਾ। USA corona ਦੀ ਜੰਗ 2020 ਤੇ 2021 ਚ ਬੁਰੀ ਤਰ੍ਹਾਂ ਹਾਰਿਆ। ਸਭ ਤੋਂ ਜ਼ਿਆਦਾ ਮੌਤਾਂ USA ਵਿੱਚ ਕਰੋਨਾ ਦੀਆਂ ਜਿਹੜੀਆਂ ਮੌਤਾਂ USA 'ਚ ਹੋਈਆਂ, 40 ਲੱਖ ਤੋਂ ਜ਼ਿਆਦਾ ਲੋਕ ਮਾਰੇ ਗਏ ਸਨ। ਸੋ ਜਿਹੜੀ ਮੈਂ ਹੁਣ ਗੱਲ ਕਰ ਰਿਹਾ ਤੁਹਾਡੇ ਨਾਲ, ਰੂਸ ਦੇ ਕਜ਼ਾਨ ਵਿੱਚ 9/11 ਵਰਗਾ ਹਮਲਾ। 9/11 ਇਹ ਜਿਹੜੀ ਗੱਲ ਹੈ, ਇਹ ਹੈ 11 ਸਤੰਬਰ 2001 ਦੀ ਗੱਲ ਕਰ ਰਿਹਾ ਮੈਂ, ਜਦੋਂ USA 'ਚ ਅਟੈਕ ਹੋਇਆ ਸੀਗਾ। ਉੱਥੇ ਆਪਣੇ ਜਿਹੜੇ ਮੁਸਲਮ ਟੈਰਰਿਸਟ ਹਨ, ਠੀਕ, ਉਹਨਾਂ ਨੇ ਅਟੈਕ ਕੀਤਾ ਸੀ ਤੇ USA ਨੂੰ ਬਿਲਕੁਲ ਤਬਾਹ ਕਰ ਦਿੱਤਾ ਸੀਗਾ। ਇੱਥੋਂ ਤੱਕ ਕਿ ਜਿਹੜਾ ਡਿਫੈਂਸ ਦਾ ਹੈੱਡਕੁਆਟਰ ਆ USA ਦਾ, ਉਹ ਤੇ ਵੀ ਅਟੈਕ ਕੀਤਾ ਗਿਆ ਸੀ। ਇਸ ਤੋਂ ਇਲਾਵਾ ਨਿਊਯਾਰਕ ਵਿੱਚ ਟਵਿਨ ਜਿਹੜੀ ਬਿਲਡਿੰਗਸ ਹਨ, ਜੁੜਤ ਬਿਲਡਿੰਗਸ ਬਣੀਆਂ ਹੋਈਆਂ, ਉਹਨਾਂ ਨੂੰ ਵੀ ਤਬਾਹ ਕੀਤਾ ਗਿਆ, 3000 ਤੋਂ ਜ਼ਿਆਦਾ ਬੰਦੇ ਮਾਰੇ ਗਏ ਸਨ। ਹੁਣ ਉਸ ਟਾਈਪ ਦਾ ਅਟੈਕ ਯੂਕਰੇਨ ਨੇ ਰਸ਼ੀਆ ਤੇ ਕੀਤਾ ਹੈ। ਬਾਰ-ਬਾਰ ਇਹ ਮੈਂ ਸਮਝਦਾ ਵੀ ਐਫਰਟਸ ਹੋ ਰਹੇ ਹਨ ਕਿ ਯੂਕਰੇਨ ਤੇ ਰਸ਼ੀਆ ਦੀ ਜੰਗ ਖਤਮ ਹੋ ਜੇ। ਜਿਸ ਤਰ੍ਹਾਂ ਹੁਣੇ ਹੁਣੇ ਤੁਸੀਂ ਸੁਣਿਆ ਹੋਣਾ, ਅੱਜ ਦੇ ਚਾਹੇ ਨਿਊਜ਼ਪੇਪਰ ਤਾਂ ਨਹੀਂ ਆਇਆ, ਇਜ਼ਰਾਈਲ ਤੇ ਇਸ ਫਲਸਤੀਨ ਵਿੱਚ ਜੰਗ ਚੱਲਦੀ ਹੈ, ਜਿਹਦੇ ਵਿੱਚ ਫਲਸਤੀਨ ਦੇ ਮੈਂ ਸਮਝਦਾ ਵੀ ਲੱਖਾਂ ਬੰਦਿਆਂ ਦਾ ਕਤਲ ਹੋ ਚੁੱਕਿਆ, ਮਾਰੇ ਜਾ ਚੁੱਕੇ ਹਨ, ਬੱਚੇ, ਲੇਡੀਜ਼, ਮਹਿਲਾਵਾਂ, ਹਸਪੀਟਲ ਤਬਾਹ ਹੋ ਚੁੱਕੇ ਹਨ। ਇਸ ਤਰ੍ਹਾਂ ਇਹੀ ਹਾਲ ਸਾਡੇ ਕੋਲ ਯੂਕਰੇਨ 'ਚ ਹੋਇਆ ਹੈ। ਤੇ ਹੁਣ ਜਿਹੜਾ ਯੂਕਰੇਨ ਨੂੰ ਕਿਉਂਕਿ ਹਥਿਆਰਾਂ ਦੀ ਸਪਲਾਈ ਲਗਾਤਾਰ ਜਾਰੀ ਹੈ, ਇਸ ਕਰਕੇ ਯੂਕਰੇਨ ਜਿਹੜਾ ਉਹ ਰੂਸ ਤੇ ਅਟੈਕ ਕਰ ਰਿਹਾ ਹੈ ਤੇ ਰੂਸ ਦਾ ਵੀ ਇਹਦੇ ਬੜਾ ਵੱਡਾ ਨੁਕਸਾਨ ਹੋਇਆ ਹੈ। ਸੋ ਮੈਂ ਸਮਝਦਾ ਇਹ ਸਾਰੀਆਂ ਜਿਹੜੀਆਂ ਮਸਲੇ ਸਾਡੇ ਸਾਹਮਣੇ ਦਿਖਾਈ ਦੇ ਰਹੇ ਹਨ, ਇਹ ਬੜੇ ਘਾਤਕ ਹਨ ਕਿ ਸਾਡੇ ਦੇਸ਼ ਵਿੱਚ, ਸਾਡੇ ਮਤਲਬ ਜਿਹੜਾ ਸਾਡਾ ਸੰਸਾਰ ਹੈ 'ਚ ਸ਼ਾਂਤੀ ਕਿਸ ਤਰ੍ਹਾਂ ਕਾਇਮ ਕੀਤੀ ਜਾਵੇ, ਬਹੁਤ ਵੱਡਾ ਸਾਡੇ ਲਈ ਇਹ ਮਤਲਬ ਮੈਂ ਸਮਝਦਾ ਵੀ ਇਹ ਮਸਲਾ ਹੈ। ਅਜੇ ਤੱਕ ਇਹਦੇ ਵਾਸਤੇ ਕੋਈ ਸਾਨੂੰ ਅਸਰ ਜਾਂ ਇਹਦੇ ਵਾਸਤੇ ਇਹਦੇ ਸੰਬੰਧ ਵਿੱਚ ਸਾਨੂੰ ਕੋਈ ਚਾਂਸ ਦਿਖਾਈ ਨਹੀਂ ਦਿੰਦੇ। ਇਸ ਬਾਅਦ ਮੈਂ ਪਿਆਰੇ ਦਰਸ਼ਕੋ ਇੱਕ ਹੋਰ ਨਿਊਜ਼ ਲੈ ਰਿਹਾ, ਉਹ ਹੈ ਜਿਹੜੇ ਹੰਸਪਾਲ, ਜਿਹੜੇ ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਹੇ ਹਨ, ਮੋਡਰੇਟ ਲੀਡਰ ਰਹੇ ਹਨ, ਮੋਡਰੇਟ, ਜਿਹੜੇ ਸੁਭਾਅ ਦੇ ਬੜੇ ਸੋਬਰ ਸਨ, ਠੀਕ ਹੈ, ਤੇ ਪੰਜਾਬ ਕਾਂਗਰਸ ਦੇ ਸਾਬਕਾ ਪ੍ਰਧਾਨ ਇੱਥੇ ਸਾਡੇ ਸਾਹਮਣੇ ਦਿਖਾ ਰਿਹਾ, ਹਰਵਿੰਦਰ ਸਿੰਘ ਹੰਸਪਾਲ ਦਾ ਦੇਹਾਂਤ, ਅੰਤਮ ਸੰਸਕਾਰ 24 ਤਰੀਕ ਨੂੰ ਹੋਏਗਾ। ਸੋ ਇਹ ਖਬਰ ਸਾਡੇ ਸਾਹਮਣੇ ਲੱਗੀ ਆ। ਉਹਨਾਂ ਦੀ ਇੱਕੋ ਹੀ ਪਲੱਸ ਪੁਆਇੰਟ ਇਹ ਸੀ ਕਿ ਉਹ ਮੋਡਰੇਟ ਰਹੇ ਹਨ, ਉਹ ਕਿਸੇ ਤੇ ਹਾਵੀ ਨਹੀਂ ਹੋਏ। ਕਾਂਗਰਸ ਦੀ ਅਗਰ ਉਹਨਾਂ ਨੇ ਪ੍ਰਧਾਨਗੀ ਕੀਤੀ ਤੇ ਬੜੇ ਵਧੀਆ ਢੰਗ ਨਾਲ ਕੀਤੀ, ਤੇ ਜਦੋਂ ਫਿਰ ਉਹਨਾਂ ਨੂੰ ਠੀਕ ਲੱਗਿਆ ਕਿ ਉਹ ਇਸ ਵਿੱਚ ਨਿਭਾ ਨਹੀਂ ਸਕਦੇ ਤੇ ਉਹ ਛੱਡ ਗਏ ਸਨ ਕਾਂਗਰਸ। ਤੇ ਇਸ ਤੋਂ ਇਲਾਵਾ ਇੱਕ ਮੈਂ ਖਬਰ ਤੁਹਾਡੇ ਨਾਲ ਹੋਰ ਸਾਂਝੀ ਕਰ ਰਿਹਾ ਪਿਆਰੇ ਦਰਸ਼ਕੋ, ਵੈਸੇ ਖਬਰਾਂ ਤਾਂ ਇਹ ਇਸ ਟਾਈਪ ਦੀ ਪਹਿਲਾਂ ਵੀ ਅਸੀਂ ਲੈ ਚੁੱਕੇ ਹਾਂ। ਤੇ ਇੱਕ ਹੈ ਨਸ਼ਿਆਂ ਦੇ ਸੰਬੰਧ ਵਿੱਚ ਖਬਰ, ਡਰੱਗਸ ਦੀ। ਤੇ ਜਿਹੜੀ ਇਹ ਸਾਡੇ ਨਿਊਜ਼ ਹੈ, ਇਹ ਵੈਸੇ ਨਿਊਜ਼ ਪੁਰਾਣੀ ਹੈ, ਨਵੀਂ ਨਿਊਜ਼ ਨਹੀਂ ਹੈ ਕੋਈ। ਪੰਜਾਬ ਦਾ ਰਾਜਪਾਲ ਹਨ ਜਿਹੜਾ, ਉਹਨਾਂ ਵੱਲੋਂ ਇਹ ਨਿਊਜ਼ ਲੱਗੀ ਹੈ। ਰਾਜਪਾਲ ਗੁਲਾਬ ਚੰਦ ਕਟਾਰੀਆ ਨੇ ਨਸ਼ਾ ਮੁਕਤ ਰੰਗਲਾ ਪੰਜਾਬ ਬਣਾਉਣ ਲਈ ਵੱਡੇ ਪੱਧਰ ਤੇ ਨਸ਼ਾ ਵਿਰੋਧੀ ਮੁਹਿੰਮ ਚਲਾਉਣ ਦਾ ਦਿੱਤਾ ਸੱਦਾ। ਨਸ਼ਾ ਵਿਰੋਧੀ ਮੁਹਿੰਮ ਚਲਾਉਣ ਦਾ ਸੱਦਾ ਦਿੱਤਾ ਹੈ, ਡਰੱਗਸ ਦੇ ਅਗੇਂਸਟ ਸੱਦਾ ਦਿੱਤਾ ਹੈ। ਪਿਆਰੇ ਦਰਸ਼ਕੋ, ਨਸ਼ਾ ਵਿਰੋਧੀ ਮੁਹਿੰਮ ਚਲਾਉਣੀ ਕੋਈ ਸੌਖਾ ਕੰਮ ਨਹੀਂ ਹੈ। ਮੈਂ ਕਹਿ ਰਿਹਾ, ਇੰਨੇ ਅਖਬਾਰਾਂ 'ਚ ਖਬਰਾਂ ਛਪ ਚੁੱਕੀਆਂ, ਇੰਨੇ ਯਤਨ ਹੋ ਚੁੱਕੇ ਹਨ, ਤਾਂ ਪੰਜਾਬ ਬੁਰੀ ਤਰ੍ਹਾਂ ਫੇਲ ਹੋਇਆ। ਨਸ਼ੇ ਪੰਜਾਬ ਤੇ ਹਾਵੀ ਹਨ। ਗੁਰੂ ਨਾਨਕ ਦੀ ਧਰਤੀ ਤੇ, ਸਿੱਖ ਧਰਮ ਦੀ ਧਰਤੀ ਤੇ, ਸ਼ਾਂਤੀ, ਜਿੱਥੇ ਸ਼ਾਂਤੀ ਦਾ ਪੈਗਾਮ ਹਰ ਥਾਂ ਤੇ ਸਾਨੂੰ ਮਿਲਿਆ, ਅਸੀਂ ਨਸ਼ੇ ਤੇ ਕੰਟਰੋਲ ਨਹੀਂ ਕਰ ਸਕੇ ਕਿਉਂਕਿ ਸਾਡੇ ਲੋਕ ਨਸ਼ੇ ਦੇ ਆਦੀ ਹੋ ਚੁੱਕੇ ਹਨ। ਇੱਕ ਪੁਰਾਣੀ ਸਟੱਡੀ ਦੱਸਦੀ ਹੈ ਕਿ ਸਾਡੇ ਪੰਜਾਬ ਦੀ ਇਕੱਲੇ ਦੀ ਗੱਲ ਕਰੀਏ ਤੇ 75% ਲੋਕ ਜ਼ਿਆਦਾ ਜਿਹੜੇ ਹਨ ਉਹ ਨਸ਼ੇ ਦੇ ਆਦੀ ਹਨ। ਉਹ ਨਸ਼ੇ ਦੇ ਬਗੈਰ ਉੱਠਦੇ ਨਹੀਂ, ਬਿਸਤਰੇ 'ਚੋਂ ਨਹੀਂ ਉੱਠਦੇ। ਤੇ ਸਾਡੇ ਯੰਗ ਬਲੱਡ ਜਿਹੜਾ, ਉਹਨਾਂ ਦੀ ਵੀ ਬੁਰੀ ਹਾਲਤ ਹੈ, ਲੜਕੀਆਂ ਦੀ ਵੀ ਬੁਰੀ ਹਾਲਤ ਹੈ। ਲੜਕੀਆਂ ਵੀ ਹੈਰੋਇਨ, ਚਿੱਟਾ ਖਾਂਦੀਆਂ ਹਨ, ਲੜਕੇ ਤਾਂ ਖਾਂਦੇ ਹੀ ਹਨ। ਸੋ ਮੈਂ ਸਮਝਦਾ ਇਹ ਸਾਡੇ ਪੇਰੈਂਟਸ ਤੋਂ ਮਿਲਦਾ ਹੈ ਸਾਨੂੰ। ਸਾਡੇ ਦੇਸ਼ ਵਿੱਚ ਇੱਦਾਂ ਲੱਗਦਾ, ਇਹ ਇੱਕ ਐਜੂਕੇਸ਼ਨ ਦਾ ਵਿਸ਼ਾ ਵੀ ਹੈ ਕਿ ਸਾਡੇ ਪੰਜਾਬ ਵਿੱਚ, ਸਾਡੇ ਭਾਰਤ ਵਿੱਚ ਜਾਂ ਸੰਸਾਰ ਦੀ ਵੀ ਗੱਲ ਕਰ ਲਈਏ ਤਾਂ ਰਿਸਪੌਂਸਿਬਲ ਪੇਰੈਂਟਿੰਗ ਨਹੀਂ ਹੈ। ਪੇਰੈਂਟਸ ਆਪਣੇ ਬੱਚਿਆਂ ਦਾ ਧਿਆਨ ਹੀ ਨਹੀਂ ਕਰਦੇ ਕਿ ਉਹ ਕਿਸ ਟਾਈਪ ਦੀਆਂ ਹਰਕਤਾਂ ਕਰਦੇ ਹਨ, ਕੀ ਕਰਦੇ ਹਨ। ਇਸ ਕਰਕੇ ਨਸ਼ਾ ਜਿਹੜਾ ਲਗਾਤਾਰ ਉਸ 'ਚ ਵਾਧਾ ਹੋ ਰਿਹਾ ਹੈ। ਤੇ ਰਾਜਪਾਲ ਗੁਲਾਬ ਚੰਦ ਕਟਾਰੀਆ ਜੀ ਨੇ ਨਸ਼ਾ ਮੁਕਤ ਤੇ ਰੰਗਲਾ ਪੰਜਾਬ, ਰੰਗਲਾ ਪੰਜਾਬ ਜਿਹੜਾ ਇਹ ਜਿਹੜਾ ਸਲੋਗਨ ਹੈ, ਉਹ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਦਾ ਹੈ। ਤੇ ਇਹ ਐਂ ਲੱਗਦਾ ਕਿਤੇ ਨਾ ਕਿਤੇ ਇਹਨਾਂ ਨੇ ਅੰਡਰਸਟੈਂਡ ਕੀਤਾ ਇੱਕ ਦੂਜੇ ਨੂੰ ਵੀ ਨਸ਼ਾ ਵਿਰੋਧੀ ਮੁਹਿੰਮ ਚਲਾਈ ਜਾਵੇ। ਮੁਹਿੰਮ ਜਿੰਨੀ ਮਰਜ਼ੀ ਚਲਾ ਲਓ, ਜਦੋਂ ਤੱਕ ਲੋਕ ਆਪਣੇ ਆਪ ਨਾਲ ਵਾਅਦਾ ਨਹੀਂ ਕਰਦੇ, ਨਸ਼ਾ ਖਤਮ ਨਹੀਂ ਹੋ ਸਕਦਾ। ਕੋਈ ਸਾਡੇ ਨਸ਼ਾ ਮੂੰਹ 'ਚ ਪਾਉਣ ਵਾਸਤੇ ਜ਼ਬਰਦਸਤੀ ਸਾਨੂੰ ਕੋਈ ਮਜਬੂਰ ਨਹੀਂ ਕਰਦਾ। ਨਸ਼ਾ ਸੁਸਾਇਟੀ ਖੁਦ ਖਾਂਦੀ ਹੈ, ਯੰਗ ਬਲੱਡ ਖੁਦ ਖਾ ਰਿਹਾ ਹੈ, ਕਿਉਂਕਿ ਸਾਡੇ ਦੇਸ਼ ਵਰਕ ਕਲਚਰ ਖਤਮ ਹੋ ਚੁੱਕਿਆ ਹੈ। ਸਾਡੇ ਪੰਜਾਬ ਦੇ ਲੋਕ ਫੋਰਨ ਕੰਟਰੀ ਭੱਜੇ ਜਾ ਰਹੇ ਹਨ, ਇੱਥੇ ਕੰਮ ਕਰਕੇ ਰਾਜੀ ਨਹੀਂ। ਕੈਨੇਡਾ ਉਹਨਾਂ ਦਾ ਡ੍ਰੀਮ ਕੰਟਰੀ ਹੈ ਤੇ ਕੈਨੇਡਾ ਨੇ ਵੀ ਹੁਣ ਬਿਲਕੁਲ, ਮੈਂ ਸਮਝਦਾ, ਡਿਟੇਨ ਕਰ ਦਿੱਤਾ। ਉਹ ਕਹਿੰਦੇ ਨਹੀਂ ਜੀ, ਨੋ ਕਰ ਦਿੱਤੀ। ਉਹਨਾਂ ਨੇ ਵੀ ਐਂਟਰੀ ਤੇ ਬਲੌਕ ਕਰ ਦਿੱਤਾ ਕਿ ਪੰਜਾਬ ਦੇ ਲੋਕ, ਖਾਸ ਤੌਰ ਤੇ ਭਾਰਤ ਦੇ ਲੋਕਾਂ ਵਾਸਤੇ ਕੈਨੇਡਾ ਹੁਣ ਓਪਨ ਨਹੀਂ ਹੋਏਗਾ, ਕਿਉਂਕਿ ਉੱਥੇ ਜਾ ਕੇ ਵੀ ਇਹਨਾਂ ਨੇ ਖਰੂਦਖਾਨਾ ਕੀਤਾ, ਉੱਥੇ ਵੀ ਜਾ ਕੇ ਡਰੱਗ ਦਾ ਟ੍ਰੇਡ ਕੀਤਾ, ਡਰੱਗ ਦੀ ਸਮਗਲਿੰਗ ਕੀਤੀ ਪੰਜਾਬ ਦੇ ਲੋਕਾਂ ਨੇ, ਇੰਡੀਆ ਦੇ ਲੋਕਾਂ ਨੇ, ਇੱਥੇ ਤਾਂ ਕੀਤੀ ਕੀਤੀ ਹੈ। ਸੋ ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਜਿਹੜਾ ਸਾਡਾ ਇਹ ਸਾਰੇ ਮਸਲੇ ਹਨ, ਨਸ਼ੇ ਦੇ ਮਸਲੇ ਹਨ, ਹੋਰ ਬਲੱਡਸ਼ੈਡ ਹੋ ਰਿਹਾ, ਧਰਮ ਦਾ ਮਸਲਾ ਹੈ, ਕਿਸਾਨਾਂ ਦਾ ਮਸਲਾ, ਇੱਥੋਂ ਕਲੀਅਰ ਹੋ ਰਿਹਾ ਕਿ ਸਾਡੇ ਦੇਸ਼ ਵਿੱਚ ਕੋਈ ਸ਼ਾਂਤੀ ਦਾ ਅਜੇ ਨਜ਼ਦੀਕ ਸਾਨੂੰ ਕੋਈ ਸੁਨੇਹਾ ਨਜ਼ਰ ਨਹੀਂ ਆ ਰਿਹਾ ਕਿ ਅਸੀਂ ਇਸ ਨੂੰ ਠੀਕ ਕਰ ਸਕਾਂਗੇ। ਸਾਨੂੰ ਲੋੜ ਇਸ ਗੱਲ ਦੀ ਹੈ ਕਿ ਅਸੀਂ ਸਾਰੇ ਹੀ ਆਪਣਾ ਮਨ ਬਣਾਈਏ, ਆਪਣਾ ਇਰਾਦਾ ਬਣਾਈਏ, ਤਾਂ ਕਿਸੇ ਕਾਨੂੰਨ ਦੀ ਕੋਈ ਲੋੜ ਨਹੀਂ। ਅਗਰ ਤੁਸੀਂ ਖੁਦ ਇਰਾਦਾ ਤੁਹਾਡਾ ਬਹੁਤ ਮਜ਼ਬੂਤ ਹੈ, ਤਾਂ ਅਸੀਂ ਡੈਫੀਨੇਟਲੀ ਇਹਨਾਂ ਸਾਰੀਆਂ ਮੁਸ਼ਕਲਾਂ ਤੇ ਅਸੀਂ ਇਹ ਤੇ ਮਤਲਬ ਇਹਨਾਂ ਦਾ ਸੋਲਵ ਕਰ ਸਕਦੇ ਹਾਂ, ਇਹਨਾਂ ਤੇ ਕਬਜ਼ਾ ਕਰ ਸਕਦੇ ਹਾਂ, ਮੁਸ਼ਕਲਾਂ ਨੂੰ ਅਸੀਂ ਸੈਟਲ ਕਰ ਸਕਦੇ ਹਾਂ। ਪਿਆਰੇ ਦਰਸ਼ਕੋ, ਖਬਰਾਂ ਤਾਂ ਹੋਰ ਵੀ ਬਹੁਤ ਸਨ, ਨਿਊਜ਼ ਹੋਰ ਵੀ ਬਹੁਤ, ਜਿਨ੍ਹਾਂ ਨੂੰ ਚਾਹੀਦਾ ਕਿ ਮੈਂ ਇਹਨਾਂ ਬਾਰੇ ਡਿਸਕਸ ਕਰਦਾ, ਪਰੰਤੂ ਸਮੇਂ ਦੀ ਸੀਮਾ ਹੈ। ਸੋ ਇਸ ਕਰਕੇ ਅੱਜ ਮੈਂ 22 ਦਸੰਬਰ 2024 ਦਾ News Analysis ਪ੍ਰੋਗਰਾਮ ਸਮਾਪਤ ਕਰਦਾ ਤੇ ਆਪ ਜੀ ਨੂੰ ਬੇਨਤੀ ਕਰਾਂਗਾ ਕਿ ਸਾਡਾ ਪ੍ਰੋਗਰਾਮ YouTube ਤੇ ਜਾਏਗਾ ਤੇ ਉੱਥੇ ਜਾ ਕੇ ਤੁਸੀਂ ਜਦੋਂ ਦੇਖੋਗੇ ਇਸ ਨੂੰ ਤੇ ਸਾਨੂੰ ਸੁਝਾਅ ਭੇਜਣੇ ਹਨ ਤਾਂ ਕਿ ਇਹ News Analysis ਦਾ ਪ੍ਰੋਗਰਾਮ ਹੋਰ ਬਿਹਤਰ ਕੀਤਾ ਜਾ ਸਕੇ। ਸੋ ਆਪ ਜੀ ਦਾ ਸ਼ੁਕਰੀਆ, ਆਪ ਜੀ ਦਾ ਧੰਨਵਾਦ ਜੀ। ਜਨ ਸ਼ਕਤੀ ਸਟੂਡੀਓ ਪੰਜਾਬ ਵਿੱਚੋਂ ਪਿਆਰੇ ਦਰਸ਼ਕੋ, ਮੈਂ ਡਾਕਟਰ ਬਲਦੇਵ ਸਿੰਘ ਆਪ ਜੀ ਦਾ ਸਵਾਗਤ।